ਲਓ ਵੀ, ਦੋ ਹੋਰ ਆ ਗਏ ਅੱਗੇ ਆ ਕੇ ਨਾ। ਇਹ ਕਿਸੇ ਦੇ ਰੱਖੇ ਨਹੀਂ ਗੇ, ਬਹੁਤ ਫਿਰਦੇ, ਡਾਰਾਂ ਦੀਆਂ ਡਾਰਾਂ ਹੁੰਦੀਆਂ ਵਾ।
ਆ ਗਏ ਆਪਾਂ 90 ਮਾਈਲ ਬੀਚ ਤੇ। ਇਹਦਾ ਜਿਹੜਾ ਇਤਿਹਾਸ ਆ 90 ਮਾਈਲ, ਉੱਥੇ ਆਪਾਂ ਅੱਜ ਦਾ ਟਿਕਾਣਾ ਰਾਤ ਦਾ। ਕੈਂਪ ਸਾਈਟ ਹੈ ਥੋੜੀ ਮਹਿੰਗੀ ਆ, ਬਸ ਸੀ ਵਿਊ ਕਰਕੇ ਆ। ਆ ਬੰਦਾ ਤਾਂ ਹੱਦਬੰਦੀਆਂ ਬਣਾਉਂਦਾ ਵੀ ਬਾਰਡਰ ਬਣਾ ਦਿੰਦਾ। ਇਹ ਫੈਂਸ ਘੁੰਮਦੀ ਘੁੰਮਦੀ ਆਏ ਉਹ ਰੇਤਾਂ ਦੇ ਵਿੱਚ ਦੱਬੀ ਪਈ ਆ। ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਇੱਕ ਇਤਿਹਾਸ ਦੇ ਵਿੱਚ ਗਲਤੀ ਕਰਕੇ ਵੀ ਉਹਨਾਂ ਨੇ ਨਾਂ ਰੱਖਿਆ ਬੀਚ ਦਾ 90 ਮਾਈਲ ਬੀਚ। ਉਹ ਵਿਖਾਵਾਂਗੇ ਤੁਹਾਨੂੰ। ਉਹ ਇਦਾਂ ਰੱਖਿਆ ਸੀਗਾ ਵੀ ਘੋੜੇ ਉਹਨਾਂ ਦੇ ਕਿਹੜੇ ਹਿਸਾਬ ਨਾਲ ਟਰੈਵਲ ਕਰਦੇ ਸੀ, ਉਹ ਤੁਹਾਨੂੰ ਦੱਸਾਂਗੇ ਅੱਗੇ ਵੀਡੀਓ ਦੇ ਵਿੱਚ, ਨਾਲੇ ਵਿਖਾਵਾਂਗੇ ਉੱਥੇ ਜਾ ਕੇ 90 ਮਾਈਲ ਦੇ। ਉਹ 90 ਮਾਈਲ ਹੈ ਨਹੀਂ, 90 ਮੀਲ ਦੀ ਨਹੀਂ ਗੀ, ਉਹ ਹੈ ਸਾਰੀ 55 ਕੁ ਮੀਲ ਦੀ ਆ, 85 ਕਿਲੋਮੀਟਰ ਦੀ ਆ। ਉੱਥੇ ਤੁਹਾਨੂੰ ਇਤਿਹਾਸ ਦੱਸਾਂਗੇ। ਚੱਲਦੇ, ਬਹੁਤ ਸੋਹਣੀ ਆ ਤੇ ਉੱਥੇ ਲੋਕੀ ਗੱਡੀਆਂ ਭਜਾਉਂਦੇ ਆ ਤੇ ਕਈ ਉੱਥੇ ਹਾਦਸੇ ਵੀ ਹੋਏ ਆ, ਮਤਲਬ ਗੱਡੀਆਂ ਸਮੁੰਦਰ 'ਚ ਹੀ ਚੱਲ ਗਈਆਂ, ਅੱਗੇ ਲੈ ਕੇ ਲਿਜਾਂਦੇ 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 ਰਿਸਕ ਹੀ ਇੰਨਾ ਲੈ ਲਿਆ ਕਿ ਸਮੁੰਦਰ ਚੱਲ ਗਏ। ਉਹ ਵਿਖਾਵਾਂਗੇ ਤੁਹਾਨੂੰ, ਬਹੁਤ ਲੋਕੀ ਮਰੇ ਇੱਥੇ, ਵਿਖਾਵਾਂਗੇ ਤੇ ਗੱਡੀਆਂ ਭਜਾਉਂਦੇ ਲੋਕੀ ਜੇ ਹੋਏ ਤਾਂ ਉੱਥੇ ਤੁਹਾਨੂੰ ਵਿਖਾਵਾਂਗੇ। ਜੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ। ਚੱਲਦੇ ਹਾਂ ਅੱਗੇ, ਤੁਹਾਨੂੰ ਵਿਖਾਉਂਦੇ ਫਿਰ।
ਇਦਾਂ ਅਪ ਨਾਰਥ ਵਾਲੇ ਪਾਸੇ ਐਵੋਕਾਡੋ ਬਹੁਤ ਜ਼ਿਆਦੇ ਹੁੰਦੇ ਆ, ਜਿੱਦਾਂ ਔਰਚਰਡ ਬਹੁਤ ਇੱਧਰਲੇ ਪਾਸੇ ਇਹਨਾਂ ਦੇ। ਤੇ ਹੁਣ ਆਊਟ ਆਫ ਸੀਜ਼ਨ ਹੋਇਆ ਵਾ, ਹਰ ਜਗ੍ਹਾ ਖਾਲੀ ਹੋਏ ਪਏ ਆ। ਤੇ ਆ ਨਵਾਂ ਫਰੂਟ ਆ ਇੱਥੋਂ ਦਾ, ਉਹ ਆਇਆ ਪਿਆ ਵਾ। ਇਹਨੂੰ ਪੈਰੀਸਮੋਨ ਪਤਾ ਨਹੀਂ ਕੀ ਕਹਿੰਦੇ ਆ, ਨਾਂ ਨਹੀਂ ਲੈਣਾ ਆਉਂਦਾ, ਮੈਂ ਭੁੱਲ ਗਿਆ। ਤੇ ਐਵੋਕਾਡੋ ਹੈ ਨਹੀਂ ਗੇ, ਨਹੀਂ ਆਪਾਂ ਜ਼ਰੂਰ ਲੈ ਕੇ ਜਾਣੇ ਸੀ ਆਹ ਟਾਈਮ। ਚੱਲਦੇ ਆ ਅੱਗੇ 90 ਮਾਈਲ ਬੀਚ ਵੱਲ। ਇੱਧਰ ਜਦੋਂ ਵੀ ਤੁਸੀਂ 90 ਮਾਈਲ ਬੀਚ ਵੱਲ ਆਓਗੇ, ਥਾਂ ਥਾਂ ਤੁਹਾਨੂੰ ਆਹ ਮਿਲਣਗੇ ਵੀ ਕਿਤੇ ਐਵੋਕਾਡੋ ਪਏ ਆ, ਜ਼ਿਆਦਾਤਰ ਐਵੋਕਾਡੋ ਹੀ ਆ ਇੱਧਰਲੇ ਪਾਸੇ, ਪਰ ਹੁਣ ਸੀਜ਼ਨ ਆਫ ਹੋਣ ਕਰਕੇ ਕਿਤੇ ਨਹੀਂ ਹੈਗੇ। ਤੇ ਆਹ ਇੱਥੋਂ ਦਾ ਵਿਊ। ਇਹ ਜਿਹੜੀ ਪਿੱਛੇ ਸੜਕ ਸੀਗੀ, ਜਿਹੜਾ ਰੋਡ ਉਹ ਪੱਕਾ ਸੀਗਾ, ਇੱਥੇ ਇਹਨਾਂ ਨੇ ਗ੍ਰੈਵਲ ਰੋਡ ਆ, ਇਦੋਂ ਅੱਗੇ ਗ੍ਰੈਵਲ ਆ, ਤਕਰੀਬਨ 6-7 ਕਿਲੋਮੀਟਰ ਆ ਇਹ। ਇਹ ਸਾਰਾ ਗ੍ਰੈਵਲ ਹੀ ਜਾਂਦਾ ਉੱਥੋਂ ਤੱਕ।
ਆ 90 ਮਾਈਲ ਬੀਚ ਜਾਂਦਿਆਂ ਨੂੰ ਇੱਕ ਰਾਹ 'ਚ ਚੀਜ਼ ਵੇਖੀ, ਇੱਧਰਲੇ ਪਾਸੇ ਪਾਈਨ ਟਰੀ ਆ। ਇਹ ਨਿਊਜ਼ੀਲੈਂਡ 'ਚ ਸਾਰਿਆਂ ਨਾਲੋਂ ਵੱਧ ਹੁੰਦੇ। ਇੱਧਰਲੇ ਪਾਸੇ ਇਹਨਾਂ ਨੇ ਆ ਥੱਲੇ ਲਾਹੀਆਂ ਟਾਹਣੀਆਂ ਵੀ ਸਿੱਧੇ ਉੱਪਰ ਨੂੰ ਜਾਣ, ਤੇ ਇੱਧਰ ਹਜੇ ਛੋਟੇ ਕਰਕੇ ਸ਼ਾਇਦ ਨਹੀਂ ਲਾਹੀਆਂ। ਇਹ ਸਾਰਾ ਐਂ ਜੰਗਲ ਹੀ ਆ ਇੱਥੇ, ਲੌਗਿੰਗ ਦਾ ਕੰਮ ਜ਼ਿਆਦੇ ਆ, ਲੱਕੜ ਵਾਲਾ, ਟਿੰਬਰ ਦਾ। ਤੇ ਬਹੁਤ ਸੋਹਣਾ ਵਾ ਇੱਥੇ ਦਾ ਰੋਡ ਆ, ਨਾ ਕੋਈ ਇੱਧਰ ਬਾਹਲਾ ਆਉਂਦਾ ਜਾਂਦਾ ਕੋਈ, ਬਸ 90 ਮਾਈਲ ਬੀਚ ਵਾਲੇ ਹੀ ਆਉਂਦੇ ਲੋਕੀ ਜਿਹੜੇ ਆਉਂਦੇ ਆ।
ਇੱਧਰਲੇ ਪਾਸੇ ਵੀ ਇਹਨੂੰ ਇੱਥੋਂ ਵੱਢਣਗੇ, ਇਹਨਾਂ ਨੂੰ ਬਖਸ਼ਦੇ ਤਾਂ ਹੈ ਨਹੀਂਗੇ। ਉੱਪਰ ਤਾਂ ਉੱਪਰ ਨੂੰ ਫੇਰ ਹੀ ਜਾਣੇ ਸਿੱਧੇ, ਨਹੀਂ ਥੱਲੇ ਹੀ ਫੈਲਦੀ ਜਾਣੇ। ਆਵੇ ਇੱਧਰ ਵੱਢੇ ਵੇ ਆ ਨਾ ਇਹਨਾਂ ਨੇ। ਚੱਲਦੇ ਆ ਅੱਗੇ। ਦੇਖ ਕੇ ਵੀ ਇਹ ਨਾ ਜੰਗਲੀ ਘੋੜੇ ਆ, ਇੱਥੇ ਐਂ ਚਰਦੇ ਆ, ਕੁਦਰਤੀ ਆ, ਇਹ ਕਿਸੇ ਦੇ ਰੱਖੇ ਨਹੀਂਗੇ। ਬਹੁਤ ਫਿਰਦੇ, ਡਾਰਾਂ ਦੀਆਂ ਡਾਰਾਂ ਹੁੰਦੀਆਂ ਵਾ, ਤੇ ਉਹਨਾਂ 'ਚ ਇੱਕ ਆਹ ਫਿਰਦਾ। ਕਾਫੀ ਆ ਇਹ, ਪਿੱਛੇ ਬਹੁਤ ਇਕੱਠੇ ਆਏ, ਕਿਉਂਕਿ ਇੱਥੇ ਡੈਰੀ ਫਾਰਮ ਤਾਂ ਹੈ ਨਹੀਂਗਾ, ਨਾ ਤਾਂ ਕੋਈ ਸਟਾਕ ਕ੍ਰੋਸਿੰਗ ਕਰਦੇ ਆ। ਤੇ ਫੇਰ ਜਦੋਂ ਵੇਖਿਆ ਵੀ ਘੋੜਿਆਂ ਦੇ ਘੋੜੇ ਪਛਾਣੇ ਜਾਂਦੇ, ਵੀ ਇੱਥੇ ਘੋੜਿਆਂ ਦਾ ਰਹਿਣ ਬਸੇਰਾ, ਪਰ ਤਬੇਲਾ ਨਹੀਂ ਹੈਗਾ ਕੋਈ। ਇਹ ਹੈਗੇ ਆ ਦੂਜੇ ਜੰਗਲੀ ਆ, ਕਾਇਮਾਨਾਵਾ ਹਾਰਸਸ ਸ਼ਾਇਦ ਇਹਨਾਂ ਨੂੰ ਉਹ ਕਹਿੰਦੇ, ਕਾਇਮਾਨਾਵਾ। ਇਹ ਬਹੁਤ ਜ਼ਿਆਦੇ ਹੁੰਦੇ, ਇਹ ਕੁਦਰਤੀ ਆ, ਕੋਈ ਇਹਨਾਂ ਦੇ ਕੋਈ ਖਰਖਰਾ ਨਹੀਂ ਕਰਦਾ, ਕੁਛ ਨਹੀਂ ਕਰਦਾ, ਆਪਣੇ ਆਪ ਹੀ ਹੈ। ਇਹ ਹੋਰ ਵੀ ਮਿਲੇ ਤੁਹਾਨੂੰ, ਉਹ ਵੀ ਵਿਖਾਵਾਂਗੇ ਰਾਹ 'ਚ। ਚੱਲਦੇ ਆ ਅੱਗੇ। ਲਓ ਵੀ ਦੋ ਹੋਰ ਆ ਗਏ ਅੱਗੇ ਆ ਕੇ ਨਾ। ਬਹੁਤ ਸੋਹਣੇ ਲੱਗਦੇ, ਬਹੁਤ ਜ਼ਿਆਦਾ ਸੋਹਣੇ ਆ। ਕੋਈ ਨਸਲਾਂ ਨੁਸਲਾਂ ਬਾਰੇ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਬਹੁਤਾ। ਇਹ ਹੈ ਜੰਗਲੀ ਆ, ਜੰਗਲੀ। ਉਹ ਮਾਂ ਲੱਗਦੀ ਆ ਤੇ ਉਹ ਵਛੇਰਾ ਉਹਦਾ, ਮਾਂ ਪੁੱਤ ਲੱਗਦੇ ਆ। ਆਈਂ ਇਹਨਾਂ ਨੇ ਘਾਹ ਚਰੀ ਜਾਣਾ ਸਾਰਾ ਦਿਨ ਰਾਤ। ਜੇ ਫੋਟੋਆਂ 'ਚ ਤੁਸੀਂ ਵੇਖੋਗੇ, ਇਹਨਾਂ ਦੀਆਂ ਫੋਟੋਆਂ ਵੀ ਬਹੁਤ ਹੁੰਦੀਆਂ ਇਕੱਠੇ ਭੱਜੇ ਜਾਂਦਿਆਂ ਦੀਆਂ। ਉਹਨਾਂ 'ਚੋਂ ਇੱਕ ਸ਼ਾਇਦ ਇਹ ਹੋਵੇ ਉਹ ਫੋਟੋਆਂ 'ਚੋਂ।
ਆਹ ਵੇਖ ਲਓ ਤੁਸੀਂ।
ਆਹ ਥਾਂ ਦਾ ਇਹਨਾਂ ਨੇ ਲਿਖ ਕੇ ਲਾਇਆ, "No beach access, private forest", ਵੀ ਇਹ ਫੋਰੈਸਟ, ਇੱਧਰ ਨੂੰ ਇੱਧਰਲੇ ਪਾਸੇ ਨਾ ਜਾਓ। ਇੱਧਰ ਵੀ ਲਾਇਆ, ਦੂਜੇ ਪਾਸੇ ਵੀ ਲਿਖਿਆ ਇਹਨਾਂ ਨੇ। ਇਹ ਰਾਹ ਜਾਂਦਾ ਬੀਚ ਨੂੰ, ਇਦਾਂ ਦਾ ਵਾ ਸਾਰਾ ਹੀ। ਆਪਾਂ ਆਏ ਸੀਗੇ ਇੱਧਰ ਬਈ ਆਹ ਕੈਂਪ ਗਰਾਊਂਡ 'ਚ ਪੁੱਛ ਕੇ ਆਉਂਦੇ ਵੀ ਇੱਥੇ ਕੀ ਸਿਸਟਮ ਆ ਇਹਨਾਂ ਦਾ, ਕੀ ਰੇਟ ਆ। ਤੇ ਉਹ 90 ਮਾਈਲ ਬੀਚ ਆ ਸਾਹਮਣੇ, ਤੇ ਆ ਇੱਧਰ ਲਿਖਿਆ ਵਾ ਇਨਕੁਆਇਰਸ, ਵੀ ਉਹ ਫੋਨ ਨੰਬਰ ਲਿਖਿਆ ਇਹਨਾਂ ਨੇ ਬਸ ਇਕੱਲਾ, ਹੋਰ ਤਾਂ ਕੋਈ ਲਿਖਿਆ ਨਹੀਂ ਇਹਦੇ ਤੇ। ਇਹ ਅੱਗੇ ਹੋਣਾ ਚਾਹੀਦਾ ਕੈਂਪ ਗਰਾਊਂਡ ਕਿਤੇ, ਵੇਖਦੇ ਆ ਕੀ ਕਹਿੰਦੇ ਆ।
ਆ ਗਏ ਆਪਾਂ 90 ਮਾਈਲ ਬੀਚ ਤੇ। ਇਹ ਸਾਰਾ ਹੀ ਇਦਾਂ ਦਾ ਵਾ, ਬਾਹਲਾ ਹੀ ਅੱਥਰਾ ਪਤੰਦਰ, ਛੱਲਾਂ ਹੀ ਬਾਹਲੀਆਂ ਤਗੜੀਆਂ ਰਹਿੰਦੀਆਂ ਇਹਦੀਆਂ। ਉਹ ਕਿੰਨਾ ਪਿੱਛੇ ਇੱਥੋਂ ਤੱਕ ਆ ਜਾਣਾ ਵਾ, ਆਹ ਕੰਢੇ ਤੱਕ, ਰਾਤ ਤੱਕ। ਪਰ ਬਾਹਲਾ ਹੀ ਪਤੰਦਰ ਤਗੜਾ ਹੈ। ਤੇ ਈਸਟ ਸਾਈਡ ਵਾਲਾ ਹਜੇ ਬਹੁਤ ਵਧੀਆ, ਉਹ ਤਾਂ ਠੀਕ ਹੈ, ਠੰਡਾ ਜਿਹਾ। ਇਹ ਤਾਸਮਾਨ, ਉਹ ਰੇਤਾ ਚੱਕ ਚੱਕ ਲਿਆਉਂਦਾ ਵਾ। ਇਹ ਹੈ 90 ਮਾਈਲ ਬੀਚ। ਆ ਦੱਸਦੇ ਹੁਣ ਤੁਹਾਨੂੰ ਇਤਿਹਾਸ। ਸੂਰਜ ਨਿਕਲਿਆ ਹੋਵੇ ਨਾ ਕਿਤੇ, ਇਹ ਟਾਈਮ ਤਾਂ ਕੁਛ ਨਹੀਂ ਹੋਇਆ। ਆ ਲੋਕੀ ਇੱਥੇ ਗੱਡੀਆਂ ਭਜਾਉਂਦੇ ਆ। ਆ ਗੱਡੀਆਂ ਦੇ ਟਾਇਰਾਂ ਦੇ ਨਿਸ਼ਾਨ। ਆਹ ਵੇ, ਉਧਰੋਂ ਆਉਂਦੇ ਨਾ, ਐ ਭਜਾਉਂਦੇ ਆ 100, 150, 200। ਅੱਜ ਤਾਂ ਕਮਾਲ ਆ, ਹੈ ਹੀ ਕੋਈ ਨਹੀਂ। ਇੱਕੋ ਗੱਡੀ ਲੰਘੀ ਆ ਬਸ, ਉਹ ਗਈ ਐ। ਬਹੁਤ ਭਜਾਉਂਦੇ ਲੋਕੀ ਗੱਡੀਆਂ ਇੱਥੇ, ਬਹੁਤ ਜ਼ਿਆਦਾ ਐਕਸੀਡੈਂਟ ਹੋਏ ਆ। ਉਹ ਕਈ ਵਾਰ ਪਲਟ ਜਾਂਦੀਆਂ ਤੇ ਫਿਰ ਕਈ ਵਾਰ ਸਮੁੰਦਰ ਦੇ ਵਿੱਚ ਵੀ ਲੈ ਕੇ ਜਾਂਦੇ ਲੋਕੀ ਉਹ ਉੱਥੇ ਅੱਗੇ ਤੱਕ, ਤੇ ਫਿਰ ਜਦੋਂ ਖਿੱਚਣਾ ਤੇ ਸਮੁੰਦਰ ਨੇ ਖਿੱਚ ਕੇ ਲੈ ਹੀ ਜਾਣਾ। ਆਹ ਰੇਤਾ ਦੇ ਟਿੱਬੇ ਕੰਢੇ ਤੇ, ਉਹ ਉਧਰੋਂ ਆਉਂਦਾ ਰਾਹ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਸੂਰਜ ਮਾਰਦਾ ਝਾਤੀਆਂ, ਬੱਦਲਵਾਈ ਜੇ ਆ ਜੇ ਤਾਂ ਕਿਤੇ। ਇਹ ਵੇਖਦੇ ਵੇਖਦੇ ਪਾਣੀ ਕਿੱਥੋਂ ਕਿੱਥੇ ਆ ਗਿਆ। ਆ ਤੁਹਾਨੂੰ ਦਿਖਦਾ ਹੋਣਾ ਵਾ। ਤੇ ਪਾਣੀ 'ਚ ਬਣਦੀਆਂ ਛੱਲਾਂ ਤੇ ਪਾਣੀ 'ਚ ਹੀ ਮਿਟ ਜਾਂਦੀਆਂ। ਬਹੁਤ ਸੋਹਣਾ ਮਾਹੌਲ ਆ ਜਾਂਦਾ ਇੱਥੇ। ਨਾਲ ਹੀ ਕੈਂਪ ਸਾਈਟ, ਆਪਾਂ ਉੱਥੇ ਹੀ ਰਾਤ ਰੁਕਣੀ ਆ, ਤਾਂ ਹੀ ਕਰਕੇ ਸ਼ਾਮਾਂ ਪੈ ਗਈਆਂ। ਤੇ ਹੁਣ ਇੱਥੇ ਤੁਰ ਫਿਰ ਕੇ ਆਏ ਆ ਇੱਧਰ ਨੂੰ, ਜਿੱਧਰ ਨੂੰ ਮਰਜ਼ੀ ਤੁਰੇ ਜਾਓ, ਇਦਾਂ ਹੀ ਆ ਸਾਰਾ ਰਾਹ। ਤੇ ਆਹ ਜਿਹੜੀ ਥੱਲੇ ਬੀਚ ਆ, ਇਹ 90 ਮਾਈਲ, ਇਹ ਸੈਂਡ ਇੱਧਰ ਆ ਕੇ ਘਟ ਜਾਂਦੀ ਥੋੜੀ ਜਿਹੀ। ਸਾਡੀਆਂ ਪਿਛਲੀਆਂ ਵੀਡੀਓ ਵੇਖੀਆਂ ਹੋਈਆਂ ਤੁਸੀਂ, ਉਹਦੇ ਵਿੱਚ ਵੇਖਿਆ ਹੋਣਾ, ਉਹ ਸਾਰੀ ਬਲੈਕ ਆ, ਮਤਲਬ ਕਾਲੀ ਰੇਤਾ ਵਾ, ਜਮਾਂ ਜਮਾਂ ਬਲੈਕ। ਤੇ ਉਹ ਹੈਗੀ ਆ, ਉਹ ਮਾਊਂਟ ਤਾਰਾਨਾਕੀ ਆਪਾਂ ਹਾਈਕ ਕੀਤੀ ਸੀਗੀ ਪਿਛਲੇ ਤੋਂ ਪਿਛਲੇ ਹਫਤੇ, ਉਹਦੀ ਵੀਡੀਓ ਵੀ ਪਾਈ ਸੀਗੀ। ਉੱਥੋਂ ਕਹਿੰਦੇ ਉਹ ਵਲਕੈਨੋ ਆ, ਜਵਾਲਾਮੁਖੀ, ਉਹ ਇਰਪਟ ਹੋਇਆ ਤੇ ਉਹਦੇ ਚੋਂ ਜਿਹੜੀ ਰਾਖ ਨਿਕਲੀ, ਕਹਿੰਦੇ 25 ਲੱਖ ਸਾਲ ਪਹਿਲਾਂ ਉਹ ਫੁੱਟਿਆ ਸੀਗਾ ਜਵਾਲਾਮੁਖੀ, ਇਰਪਟ ਹੋਇਆ ਤੇ ਉਹ ਸਮੁੰਦਰ ਦੇ ਕੰਢੇ ਕੰਢੇ ਤੇ ਵੈਸਟ ਵਾਲੇ ਪਾਸੇ ਖਿੱਲਰ ਗਈ, ਨਾਲ ਜਾਂਦੀ ਜਾਂਦੀ ਤੇ ਠੰਡੀ ਹੋ ਕੇ ਇਦਾਂ ਬਣ ਗਈ ਆਪਣਾ ਬਲੈਕ ਸੈਂਡ, ਰੇਤਾ ਬਣ ਗਈ ਮਤਲਬ। ਤੇ ਇਹ ਹੁਣ ਕਿੰਨਾ ਕੁ ਸੱਚ ਹੈ, ਕੀ ਆ, ਇਹ ਜਾਣਦੇ ਆ। ਇਹਨਾਂ ਦੇ ਦੱਸਣ ਦੇ ਮੁਤਾਬਕ ਬਲੈਕ ਸੈਂਡ ਬੀਚ ਤਾਂ ਵਾ ਇੱਥੇ ਮਾਊਂਟ ਤਾਰਾਨਾਕੀ ਤੋਂ ਸਾਰੀ ਆਈ ਹੈ, ਇੱਥੇ ਇਰਪਟ ਹੋ ਗਈ, ਪਰ ਇੱਥੇ ਘੱਟ ਆ, ਇੱਥੇ ਨਹੀਂ ਇੰਨੀ ਹੈਗੀ। ਆ ਥੋੜੀ ਘੱਟ ਆ, ਇੱਥੇ ਨਹੀਂ ਹੈਗੀ ਗੀ। ਆ ਵੇ ਉਧਰ ਤਾਂ ਪੂਰੀ ਬਲੈਕ, ਜਿੱਦਾਂ ਕਾਲੀ ਹੁੰਦੀ ਉਦਾਂ ਵਾ।
ਅੱਗੇ ਬੀਚ ਭਰੀ ਹੁੰਦੀ ਆ, ਅੱਜ ਹੈ ਨਹੀਂ ਇੰਨੇ। ਆ ਇੱਕ ਗੱਡੀ ਉਦੋਂ ਲੰਘੀ ਆ ਤੇ ਇੱਕ ਉਹ ਉੱਥੇ ਦਿਖਦੀ, ਸ਼ਾਇਦ ਤੁਹਾਨੂੰ ਇੱਥੇ ਕਿਤੇ ਦਿਖਦੀ ਹੋਵੇ। ਆ ਇੱਥੋਂ ਦਾ ਵਿਊ ਹੈ ਸ਼ਾਮਾਂ ਦਾ, ਤੇ ਉਹ ਦੋ ਜਣੇ ਪਾਰਕਿੰਗ ਲਾ ਕੇ ਆਏ ਵੇ ਇੱਥੇ, ਉਹ ਉੱਥੇ ਖੜੇ ਦਿਖਦੇ ਹੋਣੇ ਇੱਥੇ ਕਿਤੇ। ਉਹ ਵੀ ਤੁਰ ਕੇ ਆਏ ਪਿੱਛੇ ਪਾਰਕਿੰਗ ਲਾ ਕੇ। ਮਤਲਬ 4x4 ਹੈ ਫਿਰ ਤਾਂ ਤੁਸੀਂ ਤੇ ਵਧੀਆ ਤੁਸੀਂ ਲਿਆ ਸਕਦੇ ਉੱਧਰੋਂ, ਤੇ ਜੇ ਨਹੀਂ ਤੇ ਫਿਰ ਰਿਸਕ ਨਾ ਲਵੇ ਤਾਂ ਚੰਗਾ, ਕਿਉਂਕਿ ਉੱਥੇ ਵਿਚਾਲੇ ਰੇਤਾ ਜੀ ਤੇ ਵਿੱਚ ਫਸ ਸਕਦਾ ਬੰਦਾ। ਤੇ ਉਹ ਤੁਰ ਕੇ ਆਏ ਆ। ਤੇ ਕਈ ਐਕਸੈਸ ਆਏ ਬੀਚ ਦੇ ਸਾਰੇ ਰਾਹ ਦੇ ਉੱਤੋਂ। ਲੋਕੀ ਗੱਡੀਆਂ ਵੀ ਭਜਾਉਂਦੇ ਇੱਥੇ ਜਿਹੜੇ ਰਹਿੰਦੇ ਆ। ਤੇ ਆ ਚਿੜੀਆਂ, ਸੀਗਲ ਕਹਿ ਦਿੰਦੇ ਆ ਜਿਹੜੇ, ਹੋ ਹੋ ਆ, ਕਈ ਤਰ੍ਹਾਂ ਦੇ ਪੰਛੀ ਇੱਥੇ ਉਹ ਵੱਡੇ ਛੋਟੇ ਬੈਠੇ ਆ। ਬਹੁਤ ਸੋਹਣਾ ਵਿਊ ਆ। ਪਹਾੜ, ਕਿਆ ਗੱਲਬਾਤ ਆ, ਬਹੁਤ ਜ਼ਿਆਦਾ ਸੋਹਣਾ ਆ। ਪਿਛਲੀ ਵੀਡੀਓ 'ਚ ਵੇਖਿਆ ਹੋਣਾ ਤੁਸੀਂ ਸੈਂਡ ਡਿਊਨਸ, ਤੇ ਇਹ ਵੀ ਸਮੁੰਦਰ ਦੇ ਕੰਢੇ ਬਣੇ ਆ, ਉਸੇ ਰੇਤਾ ਦੇ ਹੀ ਆ, ਮਤਲਬ ਉੱਥੋਂ ਨਿਕਲੀ ਆ ਜਿਹੜੇ ਵੀ ਉਹ ਜਵਾਲਾਮੁਖੀ ਦੀ ਤੁਹਾਨੂੰ ਵਿਖਾਇਆ ਵਾ। ਤੇ ਇਹ ਇੱਥੇ ਵੀ ਟਿੱਬੇ ਬਣੇ ਨਾਲ ਨਾਲ, ਸਾਰੀ ਬੀਚ ਦੇ ਉੱਤੇ ਹੀ ਆ। ਪਰ ਜਿੱਥੇ ਜਿੱਥੇ ਫਿਰ ਬੰਦੇ ਦੀ ਦਖਲ ਅੰਦਾਜ਼ੀ ਆ, ਉੱਥੇ ਫਿਰ ਖਲਾਰਾ, ਰਬਿਸ਼ ਤੇ ਇੱਥੇ ਆਮ ਹੀ ਪਿਆ ਹੁੰਦਾ ਆ। ਇੱਧਰ ਬੋਤਲ ਸਿੱਟੀ ਆ, ਇੱਧਰ ਆ ਕੈਨ ਪਿਆ, ਕਾਫੀ ਕੁਛ ਆ। ਇਸ ਕਰਕੇ ਜੇ ਬੰਦਾ ਹੁੰਦਾ ਤੇ ਸਾਫ ਸਫਾਈ ਸੋਹਣੇ ਤਾਂ ਸੋਹਣਾ ਰਹਿਣ ਦੇਣਾ ਚਾਹੀਦਾ। ਇਹ ਹਵਾ ਨਾਲ ਬਣਿਆ, ਪੂਰੀਆਂ ਤਰੰਗਾਂ ਜਿਹੀਆਂ ਵਾਂਗੂ ਬਣਿਆ ਉੱਪਰਲੇ ਪਾਸੇ। ਤੇ ਇੱਥੇ ਆ ਕੇ ਐਂ ਲੱਗਦਾ ਵੀ ਜਿੱਦਾਂ ਸਾਊਦੀ ਵਾਲੇ ਜਿਹੜੇ ਉਧਰਲੇ ਪਾਸੇ ਅਰਬ ਕੰਟਰੀਆਂ ਵਾਲੇ ਮਾਰੂਥਲ ਆ, ਰੰਗ ਵੀ ਉਹਨਾਂ ਦਾ ਇਦਾਂ ਦਾ ਤੇ ਉਹ ਵੀ ਇਦਾਂ ਦੇ ਟਿੱਬੇ ਜੇ। ਬਹੁਤ ਸੋਹਣਾ ਵਿਊ, ਮਾਹੌਲ ਆ। ਉੱਪਰ ਆ ਗਏ ਤੇ ਇੱਕ ਉੱਪਰੋਂ 90 ਮਾਈਲ। ਇਹਦਾ ਜਿਹੜਾ ਇਤਿਹਾਸ ਆ 90 ਮਾਈਲ ਬੀਚ ਦਾ, ਇਹਦਾ ਹੈਗਾ ਵਾ, ਕਹਿੰਦੇ ਜਦੋਂ ਯੂਰਪੀਅਨ ਆਏ ਪਹਿਲੀਆਂ ਦੇ ਵਿੱਚ ਤੇ ਉਦੋਂ ਫਿਰ ਵਹੀਕਲਾਂ ਦੇ ਤੌਰ ਤੇ ਘੋੜੇ ਵਰਤਦੇ ਹੁੰਦੇ ਸੀ, ਮਤਲਬ ਉਦੋਂ ਦਾ ਕੋਈ ਵਹੀਕਲ ਹੈ ਨਹੀਂ ਸੀ। ਤੇ ਘੋੜੇ ਉਹਨਾਂ ਦੇ ਜਿਵੇਂ ਇੱਕ ਦਿਨ ਦੇ ਵਿੱਚ 30 ਮੀਲ ਤੈਅ ਕਰਦੇ ਹੁੰਦੇ ਸੀ, ਜਿਹੜੀ ਵਾਟ, ਜਿਹੜਾ ਸਫ਼ਰ। ਤੇ ਉਹ ਇਹ ਜਿਹੜੀ ਬੀਚ ਆ, ਉਹਨਾਂ ਘੋੜੇ 3 ਦਿਨਾਂ 'ਚ ਤੈਅ ਕਰਦੇ ਸੀ ਵੀ ਇੱਕ ਕੋਨੇ ਤੋਂ ਦੂਜੇ ਪਾਸੇ। ਮਤਲਬ ਬੀਚ ਇੰਨੀ ਲੰਮੀ ਆ, ਉਹਨਾਂ ਨੂੰ ਲੱਗਾ ਇਹ 90 ਮੀਲ ਦੀ ਆ, 90 ਮਾਈਲ ਆ, ਤੇ ਉਹਨਾਂ ਨੇ ਇਹਨੂੰ 90 ਮੀਲ ਦਾ ਨਾਂ ਦੇ ਦਿੱਤਾ, 90 ਮਾਈਲ ਦਾ। ਪਰ ਇਹ ਅਸਲੀਅਤ ਦੇ ਵਿੱਚ 55 ਮੀਲ ਦੀ ਆ, 55 ਮੀਲ 85 ਕਿਲੋਮੀਟਰ ਦੀ ਆ ਇਹ ਬੀਚ। ਸਾਰੀ ਆਈਂ ਆ, ਸਮੁੰਦਰ ਦੇ ਕੰਢੇ ਤੁਰੇ ਜਾਓ ਲਗਾਤਾਰ, ਇੰਨੀ ਲੰਮੀ ਆ, ਭਾਵੇਂ ਗੱਡੀ ਤੇ ਚੱਲ ਜਾਓ ਤੇ ਭਾਵੇਂ ਤੁਰ ਕੇ। 85 ਕਿਲੋਮੀਟਰ ਦੀ ਆ, 55 ਮੀਲ ਦੀ। ਤੇ ਇਹਦਾ ਨਾਂ ਇੱਕ ਉੱਥੇ ਆਸਟ੍ਰੇਲੀਆ ਦੇ ਵਿੱਚ 90 ਮਾਈਲ ਆ, 150 ਕਿਲੋਮੀਟਰ ਤਕਰੀਬਨ, ਉਹਦੇ ਨਾਂ ਕਰਕੇ ਇਹਨੂੰ ਵੀ 90 ਮਾਈਲ ਨਾਂ ਬੀਚ ਨਾਂ ਦਿੱਤਾ ਗਿਆ ਵੀ ਉਹਦੇ ਜਿੰਨੀ ਹੋਈ ਆ ਇਹ ਵੀ, ਤਾਂ ਕਰਕੇ ਇਹਦਾ ਨਾਂ ਵੀ 90 ਮਾਈਲ। ਪਹਿਲਾਂ ਉਹਦਾ ਸੀਗਾ, ਫਿਰ ਇਹਦਾ ਵੀ ਰੱਖਤਾ 90 ਮਾਈਲ।
ਬਹੁਤ ਸੋਹਣਾ। ਤੇ ਚੱਲਦੇ ਹਾਂ ਹੁਣ ਆਪਾਂ ਕੈਂਪ ਸਾਈਟ ਵੱਲ। ਤੇ ਇਹ ਜਿਹੜੀ 90 ਮਾਈਲ ਬੀਚ ਆ, ਇਹ ਟੀ ਅਰੋਰਾ ਟ੍ਰਾਇਲਸ ਦਾ ਹਿੱਸਾ ਵੀ ਆ, ਜਿਹੜੀ ਆ ਉਹ ਨਿਊਜ਼ੀਲੈਂਡ ਦੇ ਸਾਰਿਆਂ ਨਾਲੋਂ ਉੱਪਰੋਂ ਸ਼ੁਰੂ ਹੋ ਕੇ ਕੇਪ ਰੰਗਾ ਤੋਂ ਤੇ ਥੱਲੇ ਜਾ ਕੇ ਜਿੱਥੇ ਨਿਊਜ਼ੀਲੈਂਡ ਖਤਮ ਹੁੰਦਾ ਬਲੱਫ ਕੋਲੇ, ਉੱਥੇ ਤੁਰ ਕੇ ਜਾਣਾ ਹੋਵੇ ਕਿਸੇ ਨੇ ਤੇ ਵਾਕਿੰਗ ਟਰੈਕ ਵੀ ਬਣਾਏ ਆ ਉਹਨਾਂ ਨੇ ਸਾਰੇ, ਮਤਲਬ ਲਗਾਤਾਰ ਤੁਸੀਂ ਤੁਰ ਕੇ ਜਾਣਾ ਸੇਫ। ਇਹ ਉਹਦਾ ਹਿੱਸਾ ਵਾ ਵੀ ਤੁਸੀਂ ਜੇ ਤੁਰ ਕੇ ਜਾਣਾ ਤੇ ਇਹਦੇ ਉੱਤੋਂ ਦੀ ਤੁਹਾਨੂੰ ਤੁਰ ਕੇ ਜਾਣਾ ਪੈਣਾ। ਆਹ ਆਪਣੀ ਇਧਰਲੇ ਪਾਸੇ 90 ਮਾਈਲ ਬੀਚ ਤੇ ਉਹ ਸਾਹਮਣੇ ਕੈਂਪ ਸਾਈਟ, ਉਹ ਤੁਹਾਨੂੰ ਦਿਖਦੀ ਹੋਊਗੀ ਸਾਹਮਣੇ ਵਿੱਚ ਉੱਪਰ ਨੂੰ। ਉੱਥੇ ਆਪਾਂ ਅੱਜ ਦਾ ਟਿਕਾਣਾ ਰਾਤ ਦਾ। ਕੈਂਪ ਸਾਈਟ ਹੈ ਥੋੜੀ ਮਹਿੰਗੀ ਆ, ਬਸ ਸੀ ਵਿਊ ਕਰਕੇ ਆ। $30 ਲੈਂਦੇ ਆ ਪਰ ਨਾਈਟ ਦੇ। Non powered, non self contained, ਪਰ ਬਹੁਤ ਸੋਹਣਾ ਵਿਊ ਹੈ, ਵਰਥ ਹੈ $30। ਆਮ 15-20 ਕੁ ਹੁੰਦੇ ਆ ਜ਼ਿਆਦਾ, ਪਰ ਬਹੁਤ ਸੋਹਣਾ ਵਾ। ਠੀਕ ਹੈ ਉਸ ਹਿਸਾਬ ਨਾਲ। ਸੂਰਜ ਨਹੀਂ ਨਿਕਲਦਾ ਲੱਗਦਾ ਅੱਜ। ਆ ਬੰਦਾ ਤਾਂ ਹੱਦਬੰਦੀਆਂ ਬਣਾਉਂਦਾ ਵੀ ਬਾਰਡਰ ਬਣਾ ਦਿੰਦਾ ਵੀ ਆਹ ਹੱਦ ਆ ਸਾਡੀ, ਆਹ ਹੱਦ ਆ, ਤੇ ਕੁਦਰਤ ਨੇ ਸਾਰੀ ਹੱਦਬੰਦੀ ਵਿੱਚ ਦੱਬਤੀ। ਆ ਕਿਸੇ ਸਮੇਂ ਫੈਂਸ ਲੱਗੀ ਸੀ ਆ ਪੂਰੀ, ਉਹ ਪੋਲ ਦਿਖਦਾ, ਇਹਦੇ ਵਿੱਚ ਪੋਲ ਆ, ਤਾਰਾਂ ਵਾ, ਇੱਧਰਲੇ ਪਾਸੇ ਪੋਲ ਹੈ, ਪੋਲ ਐਂ ਜਾਂਦੀ ਫੈਂਸ, ਉਹ ਦਿਖਦੀ ਉਹ ਦੂਰ ਤੱਕ। ਤੇ ਜਦੋਂ ਹਵਾ ਚੱਲਦੀ ਆ ਫਿਰ ਰੇਤਾ ਇਕੱਠੀ ਹੁੰਦੀ ਆ, ਉਹਦੇ ਵਿੱਚ ਬਹਿ ਜਾਂਦੀ ਆ। ਆ ਵੇਖ ਸਕਦੇ ਤੁਸੀਂ, ਆਹ ਦਾ ਉਹਦਾ ਜਮਾਂ ਹੀ ਮਾੜਾ ਜਿਹਾ ਦਿਖਦਾ ਤੇ ਆਹ ਇੰਨਾ ਕੁ। ਕੁਦਰਤ ਨੇ ਸਾਰੀਆਂ ਹੱਦਬੰਦੀਆਂ ਢਾਹ ਦਿੰਦੀ ਜਦੋਂ ਆਪਦੀ ਆਈ ਤੇ ਆ ਜੇ। ਤੇ ਆਹ ਵੇਖ ਸਕਦੇ ਤੁਸੀਂ, ਉਹ ਪੋਲ ਦਿਖਦੇ ਇਹਦੇ ਤੇ ਆਹ ਵਿੱਚ ਦੱਬੇ, ਕਿਸੇ ਸਮੇਂ ਬਾਹਰ ਪੂਰੇ ਦਿਖਦੇ ਹੋਣਗੇ। ਤੇ ਆਹ ਜੰਗਲੀ ਘੋੜਿਆਂ ਦੀ ਲਿੱਦ ਪਈ ਆ, ਇਹ ਥਾਂ ਥਾਂ ਤੁਹਾਨੂੰ ਇੱਥੇ ਮਿਲੂਗੀ ਕਿਉਂਕਿ ਜੰਗਲੀ ਘੋੜੇ ਬਹੁਤ ਜ਼ਿਆਦੇ ਇੱਥੇ। ਉਹ ਵੀ ਵਿਖਾਵਾਂਗੇ ਤੁਹਾਨੂੰ, ਉੱਥੇ ਕੈਂਪ ਸਾਈਟ ਤੇ ਫਿਰਦੇ ਸੀ ਬਹੁਤ, ਤੇ ਰਾਹ 'ਚ ਵੀ ਵੇਖੇ ਹੋਣੇ ਤੁਸੀਂ। ਇਹ ਫੈਂਸ ਘੁੰਮਦੀ ਘੁੰਮਦੀ ਆਏ ਉਹ ਰੇਤਾਂ ਦੇ ਵਿੱਚ ਦੱਬੀ ਪਈ ਆ, ਕਿਸੇ ਬੰਦੇ ਦੀ ਲੱਗਦੀ ਆ ਇਹ ਸਪੈਸ਼ਲ ਜਿਹੜੀ ਇਹਨੇ ਬਾਉਂਡਰੀ ਲਾਈ ਆ। ਉਹ ਪਰਾਂ ਦੇਖਦੇ ਜੰਗਲੀ ਘੋੜੇ ਕਿੰਨੇ ਹੀ ਫਿਰਦੇ ਆ, ਵੇਖਦੇ ਆ ਜੇ ਇੱਧਰਲੇ ਪਾਸੇ ਆਏ ਹੋਏ ਤੇ ਤੁਹਾਨੂੰ ਵਿਖਾਉਂਦੇ ਆ। ਆਹ ਆ ਗਈ ਆਪਣੀ ਕੈਂਪ ਸਾਈਟ, ਬਹੁਤ ਸੋਹਣੀ ਆ। ਕੈਬਨ ਵੀ ਮਿਲਦੇ ਜੇ ਫੈਮਿਲੀ ਨਾਲ ਆਉਂਦੇ ਤੁਸੀਂ। ਸੋਹਣੀ ਬਹੁਤ ਆ, ਪਰ ਹੋਰ ਨਹੀਂ ਮੈਨੂੰ ਲੱਗਦਾ ਕੋਈ, ਆਪਾਂ ਹੀ ਅੱਜ ਰਾਤ ਨੂੰ ਇਕੱਲੇ। ਤੇ ਉਹ ਫਿਰਦੇ ਜੰਗਲੀ ਘੋੜੇ ਉਧਰ ਤੁਹਾਨੂੰ ਦਿਖਦੇ ਹੋਣੇ, ਦੋ ਚਿੱਟੇ ਤੇ ਇੱਕ ਭੂਰਾ ਜਿਹਾ, ਤੇ ਪਹਿਲਾਂ ਹੋਰ ਵੀ ਦਿਸੇ ਸੀਗੇ। ਆਹ ਆ ਗਈ camp site. Welcome to Hokatere Lodge camp ground reception. ਬਹੁਤ ਸੋਹਣਾ।
ਹਾਂਜੀ, ਇਹ ਸੀ ਅੱਜ ਦੀ ਵੀਡੀਓ 90 ਮਾਈਲ ਬੀਚ ਤੇ ਹੋਰ ਇੱਥੋਂ ਦਾ ਰਾਹ ਰਸਤਾ। ਸਵੇਰੇ ਵਿਖਾਵਾਂਗੇ ਤੁਹਾਨੂੰ, ਜੇ ਸਨਰਾਈਜ਼ ਹੋਇਆ, ਮੌਸਮ ਸਾਫ਼ ਹੋਇਆ, ਫਿਰ ਤੁਹਾਨੂੰ ਸਵੇਰੇ ਵਿਖਾਵਾਂਗੇ 90 ਮਾਈਲ ਬੀਚ, ਤੇ ਨਹੀਂ ਫਿਰ ਅੱਗੇ ਦਾ ਸਫ਼ਰ ਕਰਦੇ ਆਂ ਈਸਟ ਵਾਲੇ ਪਾਸੇ ਦਾ। ਬਹੁਤ ਸੋਹਣਾ ਹੋਣ ਵਾਲਾ ਵਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਮੇਰੇ ਵੀਰ ਨਹੀਂ ਕੀਤਾ ਕਿਸੇ ਨੇ, ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।